ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਫੇਰ ਬਲੌਗ ਦੀ ਸ਼ੁਰੂਆਤ ਆ ਜਿਹੜੀ ਰਸੋਈ ਤੋਂ ਹੋਊਗੀ। ਮੈਂ ਬਣਾ ਰਹੀ ਸੀਗੀ ਮੱਕੀ ਦੀ ਰਾਬ, ਜਾਂ ਆਪਾਂ ਮੱਕੀ ਦੀ ਕੜ੍ਹੀ ਵੀ ਕਹਿ ਸਕਦੇ ਹਾਂ, ਮੱਕੀ ਦੇ ਆਟੇ ਦੀ। ਕੌਣ ਕੌਣ ਬਣਾਉਂਦਾ ਤੇ ਕਿੱਥੇ ਕਿੱਥੇ ਬਣਦੀ ਆ, ਕਮੈਂਟ ਕਰਕੇ ਵੀ ਦੱਸਿਓ। ਬਹੁਤ ਟੇਸਟੀ ਲੱਗਦੀ ਆ, ਪਤਾ ਲੱਗਦਾ ਹੈਗਾ ਕਿ ਮੱਕੀ ਦੀ ਆ ਜਾਂ ਫਿਰ ਬੇਸਣ ਦੀ ਕੜ੍ਹੀ ਬਣਾਈ ਆਪਾਂ। ਆਪਾਂ ਤਾਂ ਕੜ੍ਹੀ ਹੀ ਕਹਿ ਦਿੰਦੇ ਆ। ਕਾਹਦੇ ਲਈ ਚੰਗੀ ਹੁੰਦੀ ਆ, ਇਹ ਵੀ ਦੱਸਿਓ ਜ਼ਰੂਰ। ਜੇ ਨਹੀਂ ਪਤਾ ਤਾਂ ਵੀ ਕਮੈਂਟ ਕਰਕੇ ਦੱਸਿਓ। ਤੇ ਬਾਕੀ ਕੰਮ ਕਾਰ ਕਰਦੇ ਆ। ਆਹ ਬਣ ਰਹੀ ਹੈ ਸਾਡੀ ਮੱਕੀ ਦੀ ਰਾਬ। ਇਹਦੇ ਵਿੱਚ ਮਟਰ ਪਾਏ ਨੇ, ਪਿਆਜ਼, ਕਾਫੀ ਸਾਰੇ ਆਲੂ ਪਾਏ ਨੇਗੇ। ਜਿਹੜੀ ਸਬਜ਼ੀ ਤੁਹਾਨੂੰ ਮਿਲਦੀ ਆ, ਗੋਭੀ ਵੀ ਪਾ ਸਕਦੇ ਹੋ। ਗੋਭੀ ਮੈਂ ਰੱਖੀ ਸੀਗੀ, ਬਾਹਰ ਰੱਖੀ ਹੋਈ ਸੀਗੀ, ਪਿੱਛੋਂ ਕੁੱਤੀ ਖੁੱਲ੍ਹ ਗਈ ਤੇ ਸਾਰੀ ਗੋਭੀ ਆ ਜਿਹੜੀ ਖਾ ਗਈ, ਇਸ ਲਈ ਗੋਭੀ ਨਹੀਂ ਪਾਈ ਮੈਂ। ਬੀਨਸ ਵੀ ਪਾ ਸਕਦੇ ਹੋ, ਬਹੁਤ ਜ਼ਿਆਦਾ ਟੇਸਟੀ ਬਣਦੀ ਆ, ਸਰਦੀਆਂ ਦੇ ਵਿੱਚ ਬਹੁਤ ਜ਼ਿਆਦਾ ਚੰਗੀ ਹੁੰਦੀ ਆ। ਹਜੇ ਪਤਲੀ ਆ ਇਹ, ਰਿੱਝ ਰਿੱਝ ਕੇ ਗਾੜ੍ਹੀ ਹੋ ਜੂਗੀ, ਜਿਸ ਤਰ੍ਹਾਂ ਕੜ੍ਹੀ ਨਹੀਂ ਹੋ ਜਾਂਦੀ ਹੈਗੀ ਉਸ ਤਰ੍ਹਾਂ। ਵੈਸੇ ਇਹਨੂੰ ਸੂਪ ਦੀ ਤਰ੍ਹਾਂ ਪੀਤਾ ਜਾਂਦਾ ਹੈ, ਪਰ ਆਪਾਂ ਜਿਹੜਾ ਰੋਟੀ ਨਾਲ ਇਹਨੂੰ ਖਾਵਾਂਗੇ। ਕਿਵੇਂ ਤਿੰਨ ਚ ਪੀਂਦੀ ਆ? ਹੈਲੋ। ਉਹ ਤਾਂ ਘੱਟ ਹੀ ਪੀਂਦੀਆਂ ਨੇ, ਸ਼ਾਮ ਨੂੰ ਤਾਂ ਘੱਟ ਹੀ ਪੀਂਦੀਆਂ ਨੇ। ਆਹ ਪੀਂਦੀ ਆ, ਤਿੰਨ ਬਾਲਟੀਆਂ ਪੀਂਦੀ ਆ ਇਹ, ਤਿੰਨ ਪੀ ਜਵੇ, ਚਾਰ ਪੀ ਜਵੇ। ਇੰਨੀ ਇੱਕ ਦੂਏ ਦੇ ਐਂ ਹੀ ਹੁੰਦੀਆਂ ਨੇਗੀਆਂ ਇਹ, ਭੁੱਖੀਆਂ ਮਰਦੀਆਂ ਨੇ। ਜਿਵੇਂ ਕੁਛ ਦੇ ਦਾਣਾ ਹੋਣਾ ਇਹਦੀ ਸੰਨੀ ਤੇ, ਤਾਂ ਹੀ ਇੱਧਰ ਇੱਧਰ ਨੂੰ ਕਰਦੀਆਂ ਨੇ। ਉਹ ਪਾਣੀ ਪੀਂਦੀ ਆ, ਉਹ ਇੱਕ ਦੂਏ ਨਾਲ ਬੈਰ ਬੰਨ੍ਹਿਆ ਹੋਇਆ ਇਹਨਾਂ ਨੇ। ਐਂ ਕਰਦੀਆਂ ਨੇ ਜਿਵੇਂ ਵੱਟ ਦਾ ਰੌਲਾ ਹੁੰਦਾ ਏ। ਹੈਂ? ਐ ਰਿੰਗਣ ਲੱਗ ਜਾਂਦੀ ਆ ਸਵੇਰੇ ਉੱਠ ਕੇ, ਜਿਵੇਂ ਪਤਾ ਨਹੀਂ ਕੀ। ਇਹਨੂੰ ਦੇਖ ਲੈ, ਦੇਖਦੀ ਵੀ ਨਹੀਂ ਹੈਗੀ, ਪਤਾ ਲੱਗ ਜਾਂਦਾ ਜਦੀ ਵੀ ਉੱਠ ਗਿਆ ਹੁਣ, ਕੱਖ ਪੀਲਣਗੇ, ਹੈਂ, ਦਾਣਾ ਪਊਗਾ। ਗਿੱਲਾ ਫਰਸ਼ ਸੁੱਕ ਗਿਆ ਹੋਣਾ। ਕੀ ਚਾਹੀਦਾ ਇਹਨਾਂ ਨੂੰ? ਐਂ ਵੀ ਕੁਛ ਪਾਊਗੀ, ਉਹ ਪਾਊਗਾ ਤੁਹਾਨੂੰ, ਮੈਂ ਨਹੀਂ ਪਾਉਂਦੀ ਦਾਣਾ ਕੱਖ।
ਇਹ ਤਾਂ ਪਹਿਲਾਂ ਹੀ ਨਿਬੇੜ ਕੇ ਵਿਹਲੀਆਂ ਹੋ ਜਾਂਦੀਆਂ ਨੇ ਦੋਏ।
ਪਹਿਲਾਂ ਨੂੰ ਕੱਢੀ।
ਨਹੀਂ, ਅੰਦਰ ਬੰਨ੍ਹ ਦਾਂਗੇ ਫਿਰ।
ਹੈਂ?
ਜਾਂਦੇ ਹੋਏ ਅੰਦਰ ਬੰਨ੍ਹ ਦਾਂਗੇ ਇਹਨਾਂ ਨੂੰ।
ਜਾਂਦੇ ਹੋਏ ਅੰਦਰ ਕਿਵੇਂ ਬੰਨ੍ਹਦੇ ਹੀ, ਕੱਖ ਤਾਂ ਹੈ ਨਹੀਂ। ਆ ਕੇ ਬੰਨਾਂਗੇ।
ਆ ਕੇ ਤਾਂ ਬਹੁਤ ਉਹ ਹੋ ਜਾਊਗਾ, ਲੇਟ ਹੋ ਜਾਊਗਾ। ਕੀ ਆ ਇਹਦੇ ਸਿੰਗ 'ਚ?
ਬਣਾਵਾਂਗੇ ਸਿੰਗ ਇਹਦੇ।
ਬਣੇ ਵੇ ਤਾਂ ਹੈ ਨਹੀਂ ਸਿੰਗ ਪਹਿਲਾਂ।
ਆਹ ਕਿੱਥੇ ਬਣੇ ਹੋਏ ਨੇ? ਹਾਂ, ਇੱਥੇ ਮੁੜੂਗਾ ਸਿੰਗ ਇਹ।
ਫਿਰ ਮੁੜੂਗਾ ਹੀ, ਹਲੇ ਤਾਂ ਛੋਟੀ ਆ।
ਫਿਰ ਹੁਣ ਤੋਂ ਬਣਾਉਣ ਲੱਗਾ ਤਾਂ ਠੀਕ ਹੋਊਗਾ।
ਆਪ ਬਣਾਉਣੇ ਪੈਂਦੇ ਨੇਗੇ।
ਹੋਰ।
ਸਭ ਤੋਂ ਪਹਿਲਾਂ ਮੈਂਸ ਜਿਹੜੀ ਆਪਣੀ।
ਇਹ ਬਣਾਉਣੇ ਪੈਣਗੇ, ਬਣਾ ਦਾਂਗੇ, ਚੌਰਸੀ ਲਿਆਉਂਗਾ।
ਖੱਪੜ ਸਿੰਗੀ ਜੀ। ਇਹ ਤਾਂ ਬਹੁਤ ਉਹ ਆ ਤੁਹਾਡੇ ਨਾਲ ਨਾ, ਕਿਵੇਂ ਪਿਆਰ ਕਰਦੀ ਆ। ਪਤਾ ਹੈ ਵੀ ਇਹੀ ਪਾਲੀ ਵਾਰਸ ਮੇਰਾ। ਕੁਛ ਨਾ ਕੁਛ ਪਈ ਜਾਂਦਾ। ਦਾਣਾ ਦੇਖ ਲਓ, ਹੇਠ ਚੜ੍ਹ ਦਿੰਦੀ ਆ ਤੂੜੀ, ਆਹ ਕੱਖ ਖਾ ਲੈਂਦੀ ਆ।
ਸਭ ਕੁਛ ਖਾਂਦੀ ਆ ਇਹ, ਤੈਨੂੰ ਖਿਲਾਉਣਾ ਨਹੀਂ ਆਉਂਦਾ। ਹੱਥ ਮਾਰ ਦਵੇ ਹੇਠਾਂ ਦੇ।
ਸੁੱਕ ਜੂਗਾ ਅੱਜ ਤਾਂ, ਧੁੱਪ ਨਿਕਲੀ ਹੋਈ ਆ ਵਧੀਆ। ਫਰਸ਼ ਗਿੱਲਾ ਕਰਤਾ ਮੈਂ, ਫਿਰ ਖਾਲਾ ਧੋਇਆ ਜਾਂਦਾ ਹੈ ਗਿੱਲਾ ਕਰਕੇ।
ਖਾ ਜੇ।
ਐਨ ਖੜੀ ਆ। ਦੇਖਿਓ, ਅੱਖਾਂ ਵੀ ਬੰਦ ਕਰ ਲਈਆਂ, ਆਰਾਮ ਆ ਰਿਹਾ ਇਹਨੂੰ।
ਆਰਾਮ ਆਉਂਦਾ।
ਬਰਸ਼ ਕਰਿਆ ਹੋਇਆ?
ਹਾਂਜੀ, ਕਰ ਲਿਆ ਜੀ ਸਰ।
ਹਰਵਿੰਦਰ।
ਹਾਂਜੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਲੋਹੜੀ ਦੀਆਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ। ਪ੍ਰਮਾਤਮਾ ਕਰੇ ਤੁਹਾਡੇ ਸਾਰੇ ਦੁੱਖ ਦਲਿੱਦਰ ਆ ਜਿਹੜੇ ਦੂਰ ਕਰੇ ਤੇ ਤੁਹਾਡੇ ਲਈ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ। ਧੰਨਵਾਦ ਜੀ।